ਪ੍ਰਾਚੀਨ ਮੰਦਿਰ ਸ਼ਿਵ ਬਾਬਾ ਧਾਮ ਸਵਰੂਪ ਦਾਸ ਜੀ ਕੁੱਬੀ ਬੇਰੀ ਸ਼ਕਤੀ ਨਗਰ ਵਿਖੇ ਸ਼੍ਰੀ ਰਾਧਾ ਅਸ਼ਟਮੀ ਅਤੇ ਛੱਬੀਵਾਂ ਮੂਰਤੀ ਸਥਾਪਨਾ ਦਿਵਸ ਦਾ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਹ ਪ੍ਰੋਗਰਾਮ ਪ੍ਰਮੋਦ ਭਾਟੀਆ, ਪ੍ਰਧਾਨ ਮੰਦਿਰ ਕਮੇਟੀ, ਸ਼੍ਰੀਮਤੀ ਵੀਨਾ ਭਾਟੀਆ ਅਤੇ ਪੰਡਿਤ ਫਤਿਹ ਕ੍ਰਿਸ਼ਨ ਸ਼ਾਸਤਰੀ ਦੀ ਨਿਗਰਾਨੀ ਹੇਠ ਮਨਾਇਆ ਗਿਆ। ਮੌਕੇ ਤੇ ਪ੍ਰਮੋਦ ਭਾਟੀਆ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਗੌਰ ਕ੍ਰਿਸ਼ਨ ਕੀਰਤਨ ਮੰਡਲੀ ਨੇ ਸ਼੍ਰੀ ਰਾਧਾ ਕ੍ਰਿਸ਼ਨ ਦੀ ਉਸਤਤ ਕੀਤੀ ਅਤੇ ਸ਼ਰਧਾਲੂ ਉਹਨਾਂ ਦੁਆਰਾ ਗਾਏ ਭਜਨਾਂ ਤੇ ਨੱਚ ਕੇ ਅਤੇ ਗਾ ਕੇ ਭਗਵਾਨ ਦਾ ਅਸ਼ੀਰਵਾਦ ਪ੍ਰਾਪਤ ਕੀਤਾ।
ਰਾਧਾ ਅਸ਼ਟਮੀ ਦੇ ਨਾਲ ਇਹ ਮੰਦਿਰ ਸ਼ਿਵਧਾਮ ਬਾਬਾ ਸਰੂਪਦਾਸ ਜੀ ਦਾ ਸਥਾਪਨਾ, ਮੂਰਤੀ ਸਥਾਪਨਾ ਦਿਵਸ ਵੀ ਹੈ, ਕਿਉਂਕਿ ਪ੍ਰਾਚੀਨ ਸਮੇਂ ਤੋਂ ਨਾ ਇੱਥੇ ਬਾਬਾ ਜੀ ਦੀ ਪਿੰਡੀਆਂ ਸੀ। ਬੜੀ ਜ਼ਿਆਦਾ ਤਪੱਸਿਆ ਹੋਈ ਇੱਥੇ ਬਾਬਾ ਜੀ ਨੇ ਕੀਤੀ ਸੀ ਅਤੇ ਜਿਹੜਾ ਵੀ ਆਉਂਦਾ ਸੀ, ਉਹਦੀ ਹਰ ਇੱਕ ਦੀ ਮੁਰਾਦ ਪੂਰੀ ਹੁੰਦੀ ਸੀ। ਅਤੇ ਅੱਜ ਤੋਂ ਛੱਬੀ ਸਾਲ ਪਹਿਲੇ ਮੇਰੇ ਮਨ ਦੇ ਵਿੱਚ ਇਹ ਮਨ ਆਇਆ ਕਿ ਅਸੀਂ ਇਸ ਦਰ 'ਤੇ ਆ ਕੇ ਹਰ ਜੋ ਸਾਡੀ ਖੁਆਇਸ਼ ਹੈ, ਮੁਰਾਦ ਆ, ਉਹ ਪ੍ਰਭੂ ਪੂਰੀ ਕਰਦਾ। ਛੱਬੀ ਸਾਲ ਹੋ ਗਏ ਨੇ ਮੰਦਿਰ ਦੀ ਸਥਾਪਨਾ ਹੋਈ। ਪਿੰਡੀਆਂ ਤਾਂ ਬਹੁਤ ਪ੍ਰਾਚੀਨ ਨੇ। ਸੋ ਅੱਜ ਇਹ ਦਰ 'ਤੇ ਬੜੇ ਬੜੇ ਲੋਕ ਆਉਂਦੇ ਨੇ, ਆਪਣੀ ਮਨੋਮੁਰਾਦ ਪੂਰੀ ਹੁੰਦੀ ਹੈ ਅਤੇ ਅੱਜ ਦੇ ਦਿਨ ਉਹ ਹਾਜ਼ਰੀ ਭਰ ਕੇ ਇੱਥੇ ਫਿਰ ਮੁਰਾਦਾਂ ਪੂਰੀਆਂ ਕਰਨ ਲਈ, ਆਪਣੀ ਖੁਆਇਸ਼ਾਂ ਪੂਰੀਆਂ ਕਰਨ ਲਈ ਇਹ ਦਰ 'ਤੇ ਆ ਕੇ ਮੱਥਾ ਟੇਕਦੇ ਨੇ ਅਤੇ ਪਰਮਪਿਤਾ ਪਰਮਾਤਮਾ ਰਾਧਾ ਰਾਣੀ ਦੇ ਰਾਧਾ ਅਸ਼ਟਮੀ ਦੇ ਦਿਨ ਹਾਜ਼ਰੀ ਭਰਦੇ ਨੇ। ਸਾਡੇ ਮੰਦਿਰ ਦੀ ਪਰਮ ਸੇਵਕ ਜਿਹੜੀ ਸੇਵਾ ਕਰ ਰਹੇ ਨੇ ਫਤਿਹ ਕਿਸ਼ਨ ਸ਼ਾਸਤਰੀ ਜੀ ਅਤੇ ਸਾਡੇ ਮੰਦਿਰ ਦੇ ਸੈਕਟਰੀ ਜਿਹੜੇ ਨੇ ਦੇਖ ਰੇਖ ਕਰ ਰਹੇ ਨੇ ਰਜੀਵ ਜੀ ਨੇ। ਸੋ ਇਸ ਤਰ੍ਹਾਂ ਹੀ ਸਾਡੀ ਟੀਮ ਜਿਹੜੀ ਹੈ ਸਾਰੀ ਹੈ। ਸੋ ਇਸ ਮੰਦਿਰ ਨੂੰ ਦੇ ਵਿੱਚ ਜਿਹੜਾ ਵੀ ਆਉਂਦਾ ਨਾ, ਉਹ ਮਨੋਮਾਨ ਮਨੋ ਕਾਮਨਾਏਂ ਪੂਰਨ ਹੁੰਦੀ ਹੈ। ਅੱਜ ਰਾਧਾ ਅਸ਼ਟਮੀ ਦੀ ਛੱਬੀਵੀਂ ਜਿਹੜੀ ਅਸੀਂ ਇੱਥੇ ਇਹ ਸਥਾਪਨਾ ਦਿਵਸ ਮੰਦਿਰ ਦੀ ਮਨਾ।
ਪ੍ਰਮੋਦ ਭਾਟੀਆ ਨੇ ਕਿਹਾ ਕਿ ਅੱਜ ਅਜਿਹਾ ਲੱਗ ਰਿਹਾ ਹੈ ਕਿ ਜਿਵੇਂ ਭਗਵਾਨ ਖੁਦ ਸ਼ਿਵ ਧਾਮ ਮੰਦਿਰ ਵਿੱਚ ਆਏ ਹੋਣ ਅਤੇ ਸਾਰੇ ਭਗਤਾਂ ਨੂੰ ਅਸ਼ੀਰਵਾਦ ਦੇ ਰਹੇ ਹੋਣ। ਦੇ ਵਿੱਚ ਡਾਕਟਰ ਅਜੇ ਗੁਪਤਾ ਵਿਧਾਇਕ, ਜੁਗਲ ਕਿਸ਼ੋਰ ਸ਼ਰਮਾ ਸਾਬਕਾ ਵਿਧਾਇਕ, ਡਾਕਟਰ ਰਾਮ ਲਾਲ ਚਾਵਲਾ, ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ।
ਤੁਸੀਂ ਸਾਰੇ ਜਾਣਦੇ ਹੋ ਕਿ ਰਾਧਾ ਅਸ਼ਟਮੀ ਦਾ ਤਿਉਹਾਰ ਹੈ। ਇਹ ਤਿਉਹਾਰ ਇੱਕ ਪ੍ਰੇਮ ਦਾ ਪ੍ਰਤੀਕ ਹੈ, ਇੱਕ ਤਿਆਗ ਦਾ ਪ੍ਰਤੀਕ ਹੈ, ਇੱਕ ਭਗਤੀ ਦਾ ਪ੍ਰਤੀਕ ਹੈ, ਇੱਕ ਆਤਮਾ ਦੀ ਸ਼ੁੱਧਤਾ ਦਾ ਪ੍ਰਤੀਕ ਹੈ। ਸੋ ਅੱਜ ਦੇ ਇਸ ਪਵਿੱਤਰ ਤਿਉਹਾਰ ਦੇ ਉੱਤੇ ਮੈਂ ਪੂਰੇ ਦੁਨੀਆ ਦੇ ਵਿੱਚ ਜਿੰਨੇ ਵੀ ਭਗਤ ਜਨ ਜਿਹੜੇ ਮਨਾ ਰਹੇ ਨੇ, ਸਭ ਨੂੰ ਮੁਬਾਰਕਬਾਦ ਦਿੰਦਾ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਔਰ ਰਾਧਾ ਜੀ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰਦਾ ਕਿ ਜਿੰਨੇ ਵੀ ਲੋਕ ਆਪਣੀ ਮਨੋਕਾਮਨਾ ਲੈ ਕੇ ਆਏ ਨੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਔਰ ਪਰਮਾਤਮਾ ਸਾਨੂੰ, ਇਹ ਈਸ਼ਵਰ ਸਾਨੂੰ ਇਹ ਜਿਹੜੀ ਕੁਦਰਤੀ ਆਪਦਾ ਆਪ ਹੀ ਹੈ ਇਸ ਨਾਰਦਰਨ ਇੰਡੀਆ ਸਾਈਡ ਤੇ, ਇਹਦੇ ਵਿੱਚ ਸਾਨੂੰ ਜਿਹੜਾ ਰਾਹਤ ਮਿਲੇ, ਇਹਦੇ ਵਿੱਚ ਅਸੀਂ ਲੋਕਾਂ ਨੂੰ ਲੋਕਾਂ ਦੀ ਸਹਾਇਤਾ ਕਰਨ ਲਈ ਸਾਨੂੰ ਬਲ ਦਿਓ, ਸ਼ਕਤੀ ਦਿਓ, ਤਾਕਤ ਦਿਓ, ਜਾ ਕੇ ਅਸੀਂ ਲੋਕਾਂ ਦੀ ਸੇਵਾ ਕਰ।
ਅੱਜ ਸ਼ਿਵਧਾਮ ਮੰਦਿਰ ਦੇ ਵਿੱਚ ਰਾਧਾ ਜੀ ਦਾ ਜਨਮ ਦਿਨ ਮਨਾਇਆ ਗਿਆ ਹੈ। ਉਹ ਉਪਰਾਲਾ ਜਿਹੜਾ ਹੈ ਪ੍ਰਬੋਧ ਭਾਟੀਆ ਜੀ ਨੇ ਕੀਤਾ ਹੈ ਔਰ ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਹੈ। ਜੋ ਲੋਕ ਪ੍ਰਭੂ ਦੇ ਨਾਲ ਲੋਕਾਂ ਨੂੰ ਜੋੜਦੇ ਨੇ, ਉਹ ਵੀ ਇੱਕ ਮਹਾਨ ਲੋਕ ਹੁੰਦੇ ਨੇ। ਔਰ ਮੈਂ ਸਮਝਦਾ ਪ੍ਰਬੋਧ ਭਾਟੀਆ ਜੀ ਦੀ ਐਕਟੀਵਿਟੀ ਹਮੇਸ਼ਾ ਲੋਕਾਂ ਦੀ ਸੇਵਾ 'ਚ ਰਹੀ ਹੈ, ਉਹ ਧਾਰਮਿਕ ਆਸਥਾ 'ਚ ਰਹੀ ਹੈ, ਲੋਕਲ ਸੋਸ਼ਲ ਐਕਟੀਵਿਟੀ 'ਤੇ ਸੀ। ਅੱਜ ਸ਼੍ਰੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਵੀ ਆਉਣਾ ਸੀ, ਪਰ ਬਾਹਰ ਹੋਣ ਕਰਕੇ ਉਹਨਾਂ ਦੇ ਹਲਕੇ ਦੇ ਵਿੱਚ ਅਜਨਾਲੇ ਅਜਨਾਲੇ ਦੇ ਨਾਲ ਦੂਜੇ ਅਟਾਰੀ ਬਹੁਤ ਬਾੜ ਆਈ ਹੈ, ਉਹ ਇਸ ਕਰਕੇ ਉੱਧਰ ਚਲੇ ਗਏ। ਉਹ ਵੀ ਆਪਣੇ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾ ਦਿੰਦੇ ਨੇ ਕਿ ਜਿਸ ਤਰ੍ਹਾਂ ਇਹ ਧਰਮ ਦੀ ਆਸਥਾ ਨਾਲ ਜੁੜੇ ਹੋਏ ਨੇ, ਹਮੇਸ਼ਾ ਜੁੜੇ ਰਹਿਣ, ਉਹ ਲੋਕਾਂ ਨੂੰ ਜਿਹੜਾ ਧਰਮ ਦੀ ਆਸਥਾ ਨਾਲ ਰੱਖਦੇ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਧਰਮ ਦੀ ਆਸਥਾ ਨਾਲ ਜੁੜੀਏ, ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੀਏ, ਤਾਂ ਕਿ ਸਾਡੇ ਬੱਚੇ ਆਉਣ ਵਾਲੇ ਸਮਾਜ ਦੇ ਵਿੱਚ ਆਸਥਾ ਉਹਨਾਂ 'ਚ ਧਰਮ ਦੀ ਹੋਵੇ, ਹਮੇਸ਼ਾ ਹੀ ਉਹ ਪ੍ਰਭੂ ਦੇ ਗੁਣਗਾਨ ਕਰਦੇ ਨੇ, ਉਹ ਲੋਕਾਂ ਦੀ ਸੇਵਾ ਕਰਦੇ।
ਇਸ ਤੋਂ ਇਲਾਵਾ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, ਕੌਂਸਲਰ ਵਿੱਕੀ ਦੱਤਾ, ਗੁਰਦੇਵ ਸਿੰਘ ਦਾਰਾ, ਸਮਾਗਮ ਵਿੱਚ ਉਹਨਾਂ ਦੇ ਨਾਲ ਐਡਵੋਕੇਟ ਜੁਗੇਸ਼ ਸ਼ਰਮਾ, ਅਮਨ ਸ਼ਰਮਾ, ਨੌਜਵਾਨ ਆਗੂ ਪ੍ਰੋਫੈਸਰ ਸੰਦੀਪ ਗੁਪਤਾ, ਰਿਸ਼ੀ ਕਪੂਰ, ਸੁਦੇਸ਼ ਕੁਮਾਰ, ਬਲਦੇਵ ਸਿੰਘ, ਹਰਜੀਤ ਸਿੰਘ ਸਰਪੰਚ, ਪੰਕਜ ਮਹਾਜਨ, ਲਵ ਮਲਹੋਤਰਾ, ਜਗਵਿੰਦਰ ਸਿੰਘ ਜੱਜ, ਕਾਂਗਰਸੀ ਆਗੂ ਰਾਹੁਲ ਭਾਟੀਆ, ਜਗਦੀਸ਼ ਕਾਲੜਾ, ਜਗਦੀਸ਼ ਕੱਕੜ ਆਦਿ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਹਨਾਂ ਤੋਂ ਇਲਾਵਾ ਰਜੀਵ ਵੈਸ਼ਨਵ, ਮਹਿੰਦਰ ਸਿੰਘ ਮਦਨ, ਹਰਿੰਦਰ ਸਿੰਘ ਰਾਜੂ, ਨਰਿੰਦਰ ਕੁਮਾਰ, ਰਵਿੰਦਰ ਕੁਮਾਰ, ਰਜਿੰਦਰ ਸਿੰਘ ਅਰੋੜਾ, ਪਵਨ ਮਹਾਜਨ, ਅੰਕੁਰ ਸਰੀਨ, ਕੁਲਦੀਪ, ਮੁਕੇਸ਼ ਤਲਵਾੜ, ਵਿਕਾਸ ਭਾਟੀਆ ਅਤੇ ਸ਼ਹਿਰ ਦੇ ਹੋਰ ਪਤਵੰਤਿਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਵਿਸ਼ਾਲ ਭੰਡਾਰੇ ਦਾ ਵੀ ਆਯੋਜਨ ਕੀਤਾ ਗਿਆ।
अपनी पायल का घुंघरू बना लो मुझे,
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 चरणों से अब लिपटा लो मुझे,
चरणों से अब लिपटा।
राधा रमण तेरी आरती उतारो,
आरती मुरली की धुन सुन त्रैलोकी मोहे,
मुरली की धुन सुन त्रैलोकी मोहे,
मुरली
बलि बलि जाओ
श्री राधा रमण तेरी सुंदर तिलक विराजे, दो मोती राजे।
श्री राधा रमण तेरी आरती उतारो, मोतियन माल विराजे, कटी में सुंदर कर ध्वनि साजे, नूपुर की ध्वनि पर बलि बलि
भक्तन के नित पोषण चरण कमल पर बलि बलि।
श्री राधा रमण तेरी आरती।